ਦੀਵਾਲੀ ਦਾ ਤਿਉਹਾਰ ਖੁਸ਼ੀਆਂ ਖੇੜਿਆਂ ਦਾ ਤਿਉਹਾਰ ਹੈ। ਹਰ ਸਾਲ ਲੋਕ ਦੀਵਾਲੀ ਬਹੁਤ ਵੱਡੇ ਪੱਧਰ ਤੇ ਮਨਾਉਂਦੇ ਨੇ ਤੇ ਅੰਮ੍ਰਿਤਸਰ ਦੀ ਦੀਵਾਲੀ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈ ਔਰ ਕਿਸੇ ਨੇ ਆਖਿਆ ਹੈ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਤੇ ਜਦੋਂ ਦੀਵਾਲੀ ਦਾ ਨਾਮ ਹੋਵੇ ਤਾਂ ਪਟਾਕੇ ਜਿਹੜੇ ਨੇ ਉਹ ਖਾਸ ਕਰਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਆਕਰਸ਼ਿਤ ਕਰਦੇ ਨੇ। ਔਰ ਅੰਮ੍ਰਿਤਸਰ ਦੇ ਜਿਹੜਾ ਨਿਊ ਅੰਮ੍ਰਿਤਸਰ ਵਿੱਚ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਪਟਾਕਾ ਮਾਰਕੀਟ ਹੁਣ ਸੱਜ ਕੇ ਉਹ ਤਿਆਰ ਹੋ ਚੁੱਕੀ ਹੈ। ਜੇ ਗੱਲ ਕਰ ਲਈਏ, ਇੱਥੇ 10 ਖੋਖੇ ਜਿਹੜੇ ਨੇ ਪ੍ਰਸ਼ਾਸਨ ਵੱਲੋਂ ਅਲਾਟ ਕੀਤੇ ਗਏ ਨੇ, ਜਿੱਥੇ ਕਿ ਗ੍ਰੀਨ ਕਰੈਕਰਸ ਵੇਚਣ ਦੀ ਹੀ ਜਿਹੜੀ ਕਿ ਉਹ ਇਜਾਜ਼ਤ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਪਟਾਕੇ ਡਿਸਪਲੇ ਕੀਤੇ ਗਏ ਨੇ, ਕਿਉਂਕਿ ਬੱਚੇ ਖਾਸ ਕਰਕੇ ਦੀਵਾਲੀ ਤੇ ਬਹੁਤ ਉਤਸ਼ਾਹਿਤ ਹੁੰਦੇ ਨੇ ਕਰੈਕਰਸ ਨੂੰ ਲੈ ਕੇ। ਖਰੀਦਦਾਰੀ ਵੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਕੁਝ ਦਿਨ ਬਚੇ ਨੇ ਦੀਵਾਲੀ ਨੂੰ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਹਰ ਕਿਸਮ ਦੇ ਜਿਹੜੇ ਨੇ ਕਰੈਕਰਸ ਨੇ ਉਹ ਡਿਸਪਲੇ ਕੀਤੇ ਗਏ ਨੇ। ਤਾਂ ਬੱਚੇ ਵੀ ਪਹੁੰਚੇ ਹੋਏ ਨੇ ਇੱਥੇ ਖਰੀਦਦਾਰੀ ਕਰਨ ਵਾਸਤੇ, ਗੱਲਬਾਤ ਜ਼ਰੂਰ ਕਰਾਂਗੇ। ਬੱਚੇ, ਦੀਵਾਲੀ ਦੀ ਕਿੰਨੀ ਕੁ ਬੇਸਬਰੀ ਨਾਲ ਉਡੀਕ ਰਹਿੰਦੀ ਹੈ?
ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਜੀ। ਪਟਾਕੇ ਚਲਾਉਣ ਦਾ ਮੌਕਾ ਮਿਲਦਾ ਹੈ, ਇੱਕ ਵਾਰੀ ਚਲਾਉਣਾ ਹੁੰਦਾ ਬਸ ਇੱਕ ਵਾਰੀ ਦਿੱਲੀ ਖੁੱਲ੍ਹ ਜਾਂਦੀ ਹੈ ਅਤੇ ਇਸ ਵਾਰ ਖੁੱਲ੍ਹੀ ਹੈ ਅਤੇ ਉੱਧਰ ਵੀ ਪਟਾਕੇ ਚੱਲਣਗੇ ਬਹੁਤ ਜ਼ਿਆਦਾ ਅਤੇ ਮੈਨੂੰ ਵੀ ਸ਼ੌਂਕ ਹੈ ਪਟਾਕੇ ਚਲਾਉਣ ਦਾ। ਜਨਮ ਦਿਹਾੜਾ ਵੀ ਆਉਂਦਾ ਹੈ, ਉਹਨੂੰ ਵੀ ਆਪਾਂ ਬਹੁਤ ਚੰਗੇ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਹਾਂ ਅਤੇ ਆਪਾਂ ਇੱਦਾਂ ਹੀ ਸੈਲੀਬ੍ਰੇਟ ਕਰਦੇ ਰਹੀਏ ਅਤੇ ਪਟਾਕੇ ਆਪਾਂ ਚਲਾਉਂਦੇ ਰਹੀਏ, ਇਹੀ ਮੇਰੀ।
ਹੂੰ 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 ਤੇ ਕਿੰਨੇ ਕਿੰਨੇ ਕੁ ਪੈਸਿਆਂ ਦੇ ਪਟਾਕੇ ਲੈ ਲਏ ਤੁਸੀਂ ਅੱਜ?
ਆਪਾਂ 25,000, 25,000 ਦੇ।
ਇੰਨੇ ਪੈਸੇ ਪਾਪਾ ਨੇ ਦੇ ਦਿੱਤੇ ਪੈਸੇ ਇੰਨੇ?
ਹਾਂਜੀ।
25,000 ਰੁਪਏ?
ਹਾਂਜੀ।
ਕੱਲੇ ਕੱਲੇ ਲੱਗਦੇ ਤੁਸੀਂ ਫਿਰ ਤੇ ਪਾਪਾ ਦੇ, ਹਾਂ, ਤਾਂ ਇੰਨੇ 25,000 ਦੇ ਪਟਾਕੇ ਲੈ ਲਏ।
ਹਾਂਜੀ।
ਕੀ ਕੀ ਲਿਆ, ਕੀ ਕੀ ਸ਼ਾਟ ਕਿਹੜੇ ਕਿਹੜੇ ਲਏ ਆ?
ਆਪਾਂ ਬਹੁਤ ਸਾਰੇ ਸ਼ੋਟ ਲਏ, 120 ਸ਼ੋਟ ਲਏ ਅਤੇ 60 ਸ਼ੋਟ ਲਏ ਆ ਅਤੇ ਚੱਕਰੀਆਂ ਲਈਆਂ ਅਤੇ ਆਲੂ ਬੰਬ ਲਏ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਲਈਆਂ, ਜਿੱਦਾਂ ਚੱਕਰੀ ਲਈ ਹੈ ਔਰ ਫੁੱਲਝੜੀ ਲਈ ਹੈ।
ਹੂੰ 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 ਧਿਆਨ ਨਾਲ ਚਲਾਉਣਾ ਹੈ।
ਹਾਂਜੀ, ਗ੍ਰੀਨ ਕਰੈਕਰਸ ਹੈ ਸਾਰੇ।
ਲੈ ਚੁੱਕਿਆ, ਕੋਈ ਗੱਲ ਹੋਈ ਕਿਸੇ ਦੋਸਤ ਨਾਲ?
ਗਰੀਨ। ਹਾਂਜੀ, ਹੈਗੇ ਮੇਰੇ ਬਹੁਤ ਸਾਰੇ ਦੋਸਤ, ਜਿੱਦਾਂ ਐਰੋਨ ਹੈ, ਉਹਦਾ ਨਾਂ ਐਰੋਨ ਹੈ ਇੱਕ ਅਤੇ ਇੱਕ ਰੋਨਿਤ ਹੈ ਅਤੇ ਬਹੁਤ ਸਾਰੇ ਮੇਰੇ ਸਿੱਖ ਦੋਸਤ ਵੀ ਨੇ।
ਹਾਂ ਹਾਂ ਹੂੰ ਹੂੰ ਹੂੰ
ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਸੈਲੀਬ੍ਰੇਟ ਵੀ ਕੀਤਾ ਸੀਗਾ ਅਤੇ ਮੇਰੇ ਕੋਲ ਪਟਾਕੇ ਪਟਾਕੇ ਵੀ ਲੈ ਕੇ ਗਏ ਸੀਗੇ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੇਰੇ ਦੋਸਤ ਵੀ ਪਟਾਕੇ ਚਲਾਉਂਦੇ ਨੇ ਅਤੇ।
ਹੂੰ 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 ਬਿਲਕੁਲ ਜੀ, ਕਿਉਂਕਿ ਬੱਚਿਆਂ ਦੀ ਜਿਹੜੀ ਦੀਵਾਲੀ ਹੈ ਉਹ ਪਟਾਕਿਆਂ ਤੋਂ ਬਗੈਰ ਅਧੂਰੀ ਹੈ, ਕਿਉਂਕਿ ਦੀਵਾਲੀ ਤੇ ਲੋਕਾਂ ਨੂੰ ਉਡੀਕ ਤਾਂ ਹੁੰਦੀ ਹੈ, ਪਰ ਬੱਚਿਆਂ ਨੂੰ ਖਾਸ ਕਰਕੇ ਜ਼ਿਆਦਾ ਉਡੀਕ ਰਹਿੰਦੀ ਹੈ, ਕਿਉਂਕਿ ਕਰੈਕਰਸ ਜਿਹੜੇ ਕਿ ਚਲਾਉਣ ਨੂੰ ਮਿਲਦੇ ਨੇ। ਤਾਂ ਲੋਕ ਇੱਥੇ ਪਹੁੰਚੇ ਹੋਏ ਨੇ ਖਰੀਦਦਾਰੀ ਕਰਨ ਵਾਸਤੇ। ਸਰ, ਕੀ ਕਹੋਗੇ ਜੀ, ਮਾਰਕੀਟ ਸੱਜ ਚੁੱਕੀ ਹੈ ਪਟਾਕੇ ਦੀ, ਕੀ ਕਹੋਗੇ? ਬੱਚੇ ਤਾਂ ਜਿੱਦ ਕਰਦੇ ਨੇ ਪਟਾਕੇ ਲੈਣ ਦੀ।
ਹਾਂਜੀ, ਪਰ ਉਹ ਵੈਸੇ ਹੀ ਅਸੀਂ ਆਫਿਸ ਤੋਂ ਆਏ ਸੀ ਕਿ ਚੱਲ ਥੋੜ੍ਹਾ ਜਿਹਾ ਸ਼ਾਪਿੰਗ ਕਰ ਲਏ, ਥੋੜ੍ਹਾ ਜਿਹਾ ਰੱਖ ਲਿਆ ਸਮਾਨ, ਥੋੜ੍ਹਾ ਜਿਹਾ ਹੋਰ ਲੈਂਦੇ ਪਏ ਆ। ਹਾਂਜੀ।
ਜਦੋਂ ਬੱਚੇ ਹੋਣ ਮੈਮ, ਫਿਰ ਤਾਂ ਪਾਕਟ ਜ਼ਿਆਦਾ ਢਿੱਲੀ ਹੋ ਜਾਂਦੀ ਹੋਣੀ ਹੈ।
ਬਿਲਕੁਲ ਸਰ, ਬਿਲਕੁਲ। ਉਹਨਾਂ ਦਾ ਪਹਿਲੇ ਖਿਆਲ ਰੱਖਣਾ ਪੈਂਦਾ ਬੱਚਿਆਂ ਦਾ।
ਅੱਛਾ, ਐਤਕੀ ਦੇਖਿਆ ਗ੍ਰੀਨ ਕਰੈਕਰਸ ਸਾਰੇ ਜਿਹੜੇ ਕਿ ਉਹ ਜ਼ਿਆਦਾ ਇੱਥੇ ਨਜ਼ਰ ਆ ਰਹੇ ਨੇ, ਕੀ ਕਹੋਗੇ?
ਹਾਂਜੀ।
ਗ੍ਰੀਨ।
ਦੇਖੋ, ਜਿਹੜਾ ਗ੍ਰੀਨ ਕ੍ਰੈਕਰਸ ਆ ਉਹ ਸਗੋਂ ਜ਼ਿਆਦਾ ਵਧੀਆ ਕਿ ਪੋਲੂਸ਼ਨ ਘੱਟ ਹੋਵੇ। ਆਪਾਂ ਇਹੀ ਸੋਚਦੇ ਹਾਂ ਕਿ ਜ਼ਿਆਦਾ ਜਿਹੜਾ ਕਿ ਧੂੰਆਂ ਨਾ ਹੋਵੇ ਔਰ ਕਿਸੇ ਨੂੰ ਕੋਈ ਪ੍ਰੋਬਲਮ, ਕਿਉਂਕਿ ਬਜ਼ੁਰਗ ਵੀ ਹੁੰਦੇ ਆ ਘਰਾਂ ਦੇ ਵਿੱਚ, ਥੋੜ੍ਹੀ ਪ੍ਰੋਬਲਮ ਦੀ ਸਾਹ ਦੀ, ਅਤੇ ਆਪਾਂ ਇਹ ਸੋਚਦੇ ਹਾਂ ਕਿ ਦੀਵਾਲੀ ਜਿਹੜੀ ਉਹ ਥੋੜ੍ਹੀ ਨੀਟ ਐਂਡ ਕਲੀਨ ਹੋਣੀ ਚਾਹੀਦੀ ਆ। ਉਹ ਪਟਾਕੇ ਵੀ ਉਨੇ ਕੁ ਚਲਾਓ ਜਿੰਨੇ ਮਤਲਬ ਕਿ ਤੁਸੀਂ ਥੋੜ੍ਹਾ ਇਨਵਾਇਰਮੈਂਟ ਵੀ ਥੋੜ੍ਹਾ ਸਹੀ ਰਹੇ। ਜ਼ਿਆਦਾ ਚਲਾਉਣ ਨਾਲ ਫਿਰ ਨੈਕਸਟ ਡੇ ਤੁਹਾਨੂੰ ਪਤਾ ਕਿੰਨੇ ਦਿਨ ਸੂਰਜ ਨਹੀਂ ਨਿਕਲਦਾ, ਬੜੀ ਪ੍ਰੋਬਲਮ ਹੋ ਜਾਂਦੀ ਹੈ, ਅਤੇ ਇਨਵਾਇਰਮੈਂਟ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ ਨਾ ਇਸ ਦੇ ਨਾਲ।
ਬਿਲਕੁਲ, ਐਨਵਾਇਰਮੈਂਟ ਦਾ ਖਿਆਲ ਰੱਖਣ ਵਾਸਤੇ ਸ਼ਾਇਦ ਗ੍ਰੀਨ ਪਟਾਕੇ ਇਸ ਵਾਰ ਜਿਹੜੇ ਕਿ ਸਾਰੇ ਮਾਰਕੀਟ ਵਿੱਚ ਵਿਕ ਰਹੇ ਨੇ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ, ਇਸੇ ਕਰਕੇ ਹੀ ਅਤੇ ਚਲੋ ਬਾਕੀ
ਪਰ ਤੁਹਾਡੀ ਗੱਲ ਬੱਚਿਆਂ ਨੂੰ ਪਸੰਦ ਨਹੀਂ ਹੋਣੀ।
ਬੱਚਿਆਂ ਨੂੰ ਹੁਣ ਕੀ ਕਰੀਏ, ਬੱਚਿਆਂ ਨੂੰ ਉਹ ਚੀਜ਼ਾਂ ਹਜੇ ਨਹੀਂ ਸਮਝ ਆਉਣੀਆਂ, ਬਾਅਦ ਵਿੱਚ ਉਹ ਵੱਡੇ ਹੋਣਗੇ ਤੇ ਫਿਰ
ਹੂੰ ਹੂੰ ਬੱਚਿਆਂ ਵਾਸਤੇ ਤਾਂ ਦੀਵਾਲੀ ਦਾ ਤਿਉਹਾਰ ਹੀ ਪਟਾਕਿਆਂ ਦਾ ਤਿਉਹਾਰ ਹੈ।
ਬੱਚਿਆਂ ਨੂੰ ਇਹੀ ਹੁੰਦਾ ਨਾ ਕਿ ਚਲੋ ਇੱਕ ਤਾਂ ਹੁੰਦਾ ਕਿ ਪਟਾਕੇ ਤਾਂ ਮਿਲਣੇ ਹੀ ਮਿਲਣੇ ਆ, ਨਾਲ ਉਹਨਾਂ ਨੂੰ ਥੋੜ੍ਹਾ ਖੜ੍ਹਾ ਹੁੰਦਾ ਟੋਇਜ਼ ਵੀ ਮਿਲ ਜਾਣੇ ਆ ਜਾਂ ਗਿਫਟਸ ਵੀ ਕਾਫੀ ਸਾਰੇ ਆਉਂਦੇ ਆ ਘਰਾਂ ਦੇ ਵਿੱਚ, ਬੱਚਿਆਂ ਨੂੰ ਇਹਦਾ ਵੀ ਚਾਅ ਹੁੰਦਾ ਬੜਾ, ਮਿਠਾਈਆਂ ਆ ਜਾਂਦੀਆਂ ਅਤੇ ਬੱਚੇ ਲੱਗੇ ਰਹਿੰਦੇ ਖਾਣ ਪੀਣ ਆਪਣਾ।
ਹੂੰ ਜੀ ਜੀ ਹੂੰ ਹੂੰ ਚਲੋ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜੀ ਇੱਥੇ ਜਿਹੜੇ ਲੋਕ ਨੇ ਉਹ ਪਹੁੰਚੇ ਹੋਏ ਨੇ ਔਰ ਚੱਲ ਚੱਲ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਇੱਥੇ ਡਿਸਪਲੇ ਕੀਤੇ ਗਏ ਨੇ। ਜੀ ਭਾਜੀ, ਅੱਜ ਤੋਂ ਤੁਹਾਡੇ ਇੱਥੇ ਕਰੈਕਰਸ ਦੀ ਮਾਰਕੀਟ ਜਿਹੜੀ ਉਹ ਅੱਜ ਸ਼ੁਰੂ ਹੋ ਚੁੱਕੀ ਹੈ ਜੀ, ਤੇ ਕਿਸ ਤਰ੍ਹਾਂ ਦੀ ਰੌਣਕ ਵਿਖਾਈ ਦੇ ਰਹੀ ਹੈ ਜੀ?
ਹਾਂਜੀ ਹਾਂਜੀ। ਹਜੇ ਤੇ ਚਾਲੂ ਹੀ ਹੋਇਆ ਜੀ ਹਜੇ ਕੰਮ, ਸ਼ਾਮ ਨੂੰ ਦੇਖੋ ਕੀ ਆਉਂਦਾ ਰਿਸਪੋਂਸ।
ਹੂੰ ਹੂੰ ਅੱਛਾ, ਇਹ ਜਿਹੜਾ ਤੁਸੀਂ ਡਿਸਪਲੇ ਕੀਤਾ ਹੋਇਆ ਹੈ, ਇਹ ਕਿਹੜਾ ਪਟਾਕਾ ਜੀ?
ਹਾਂਜੀ। ਇਹ ਜੀ ਸ਼ੋਟ ਹੈਗਾ ਜੀ, 1000 ਸ਼ੋਟ। ਸ਼ੋਟ, ਹਾਂਜੀ।
1000 ਸ਼ੋਟ ਹੈ। ਇਹ ਫਿਰ ਕਿੰਨਾ ਸਮਾਂ ਲੈ ਲੈਂਦਾ ਜਦੋਂ 1000 ਸ਼ੋਟ ਚੱਲਣੇ ਹੋਣ ਤਾਂ?
ਹਾਂਜੀ, ਲਾ ਲਓ ਜੀ ਘੰਟਾ ਡੇਢ ਘੰਟੇ ਦਾ ਹੈਗਾ ਜੀ।
1.5 ਘੰਟੇ ਦੀ ਪੂਰੀ ਹੈ। ਤੇ ਇਹਦੀ ਕੀਮਤ ਕੀ ਹੈ ਸਰ?
ਹਾਂਜੀ। ਇਹਦੀ ਕੀਮਤ ਭਾਜੀ ਉਹਨਾਂ ਨੂੰ ਪਤਾ, ਅੰਦਰ ਹੈਗੇ ਨੇ ਬੈਠੇ, ਉਹਨਾਂ ਨੂੰ ਪਤਾ ਕੀਮਤ।
ਨਹੀਂ, ਫਿਰ ਲੋਕੀ ਖਰਚ ਦਿੰਦੇ ਨੇ ਪੈਸੇ ਨੇ।
ਹਾਂਜੀ, ਉਹਨਾਂ ਨੇ ਖਰਚਣੇ ਜਿਨ੍ਹਾਂ ਨੇ ਚਲਾਣੇ, ਜਿਨ੍ਹਾਂ ਨੂੰ ਸ਼ੌਂਕ ਹੈ। ਹਾਂਜੀ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ। ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਕਿ ਤੁਸੀਂ ਪਟਾਕਿਆਂ ਦੀ ਡਿਸਪਲੇ ਦੇਖ ਸਕਦੇ ਹੋ, ਬਹੁਤ ਬਹੁਤ ਵੱਡੇ ਜਿਹੜੇ ਨੇ ਉਹ ਪਟਾਕੇ ਜਿਹੜੇ ਨੇ ਇੱਥੇ ਡਿਸਪਲੇ ਕੀਤੇ ਗਏ ਨੇ ਔਰ ਲੋਕ ਵੀ ਜਿਹੜਾ ਕਿ ਹੁਣ ਜਿੰਨਾ ਜਿੰਨਾ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਤਾਂ ਲੋਕ ਇੱਥੇ ਉਹ ਪਹੁੰਚ ਰਹੇ ਨੇ, ਕਿਉਂਕਿ ਹਾਲੇ 3-4 ਦਿਨ ਪਏ ਨੇ ਦੀਵਾਲੀ ਨੂੰ। ਤਾਂ ਬਿਲਕੁਲ ਜਿਹੜੇ ਕਿ ਇੱਥੇ ਉਹ ਪਟਾਕੇ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਹੁਣ ਇੱਥੇ ਸੱਜ ਚੁੱਕੀਆਂ ਨੇ। ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ, ਇੱਕ ਇੱਥੇ ਦੁਕਾਨਦਾਰ ਨੇ ਸਾਡੇ ਨਾਲ। ਭਾਜੀ, ਐਤਕੀ ਕਿਹੜੇ ਕਿਹੜੇ ਪਟਾਕੇ ਨੇ, ਕਰੈਕਰਸ ਨੇ ਜਿਹੜੇ ਕਿ ਤੁਸੀਂ ਸਾਨੂੰ ਡਿਸਪਲੇ ਕਰਕੇ ਦਿਖਾ ਦਿਓ ਵੀ ਕਿਹੜੇ ਕਿਹੜੇ ਪਟਾਕੇ ਜਿਹੜੇ ਨਵੇਂ ਐਤਕੀ ਆਏ ਨੇ ਜੀ ਔਰ ਉਹਨਾਂ ਦੀ ਚੱਲਣ ਦੀ ਕੀ ਹੈਗੀ ਇਹਨਾਂ ਦੀ?
ਲਓ ਭਾਜੀ, ਲਓ ਜੀ, ਲਓ। ਲਓ ਭਾਜੀ, ਆਹ ਦੇਖੋ ਭਾਜੀ, ਆਹ ਡਰੋਨ ਆਏ ਜੀ ਇਸ ਵਾਰ।
ਹੂੰ
ਇਹ ਡਰੋਨ ਪਾਕਿਸਤਾਨ ਨੇ ਉੱਧਰ ਭੇਜੇ ਜੀ, ਫੜ ਲਏ ਨੇ, ਅਸੀਂ ਫੜ ਕੇ ਆਪਣੇ ਕੋਲ ਰੱਖ ਲਏ ਜੀ।
ਅੱਛਾ ਜੀ। ਹੂੰ
ਇੱਕ ਆਹ ਆ ਗਿਆ ਜੀ ਭਾਜੀ, ਇੱਕ ਲੋਕੀ ਗਿਟਾਰ ਵਜਾਉਂਦੇ, ਆਪਾਂ ਗਿਟਾਰ ਵਾਲਾ ਸ਼ੋਟ ਲੈ ਆਏ।
ਹੂੰ
ਇਹ ਨਾਲ ਗਿਟਾਰ ਨਾਲ ਸ਼ੋਟ ਚੱਲੇਗਾ, ਨਾਲ ਗਿਟਾਰ ਵਾਂਗੂ ਆਵਾਜ਼ ਆਏਗੀ ਭਾਜੀ ਇਹਦੀ।
ਹਾਂ ਹਾਂ
ਠੀਕ ਹੈ ਭਾਜੀ। ਇੱਕ ਆਹ ਲੋਕੀ ਕੈਨ ਪੀਂਦੇ ਕੋਲਡ ਡਰਿੰਕ ਦਾ, can ਵਾਲੇ ਅਨਾਰ ਲੈ ਆਂਦੇ ਜੀ।
ਹੂੰ
ਇਹ 'ਚੋਂ ਅਨਾਰ ਚੱਲੇਗਾ, ਨਾਲ ਕੈਨ ਆਏਗਾ। ਠੀਕ ਹੈ ਭਾਜੀ।
ਹੂੰ
ਹੋਰ ਅੱਗੇ ਆ ਜਾਓ ਭਾਜੀ।
ਡਾਇਨਾਸੌਰ ਵੀ ਫੜ ਲੈਂਦੇ ਜੀ ਇਸ ਵਾਰ, ਇਹ ਵੀ ਫੜ ਲਿਆ ਜੀ।
ਕਹਿੰਦੇ ਲੁਪਤ ਹੋ ਗਏ ਦੁਨੀਆ ਤੋਂ।
ਨਹੀਂ ਭਾਜੀ, ਮੈਂ ਫੜ ਲਿਆ ਜੀ।
ਇਹ ਕਿੱਥੋਂ ਲੈਂਦੇ ਤੁਸੀਂ ਫਿਰ?
ਮੈਂ ਲੈਂਦੇ ਇੱਥੇ ਇਸ ਵਾਰ ਆਏ ਨਹੀਂ ਆਪਣਾ ਮਾਲ ਦੇ ਵਿੱਚ, ਉਹ ਤੋਂ ਫੜ ਲਿਆ ਜੀ। ਹਾਂਜੀ ਭਾਜੀ।
ਇਹ ਡਾਇਨਾਸੌਰ ਦੇ ਬੱਚੇ ਫੜੇ ਤੁਸੀਂ?
ਹਾਂਜੀ, ਆਹ ਸਿੰਗਿੰਗ ਬਰਡ ਹੈਗੇ ਜੀ। ਇਹ ਵੀ ਬਹੁਤ ਵਧੀਆ ਆਈਟਮ ਇਸ ਵਾਰੀ ਆਈ ਜੇ, ਮਜ਼ਾ ਆਏਗਾ ਚਲਾਉਣ ਦਾ ਵੀ, ਵਾਕਈ ਚੀਜ਼ ਚੱਲੇਗੀ ਤੇ ਪਤਾ ਲੱਗੇਗਾ ਵਾਕਈ ਕੋਈ ਚੀਜ਼ ਚੱਲੀ ਹੈ। ਉਸ ਤੋਂ ਬਾਅਦ ਭਾਜੀ ਆਹ ਵੇਖੋ ਜੀ, ਇਹ ਕੁੰਭਕਰਨ, ਰਾਵਣ, ਮੇਘਨਾਥ ਤਿੰਨੋਂ ਲਿਆਂਦੇ ਜੀ। ਇਹਨਾਂ ਤਿੰਨਾਂ ਦੇ ਸਾਈਜ਼ ਵੱਖਰੇ ਵੱਖਰੇ ਜੀ। ਆ ਕੁੰਭਕਰਨ ਜੀ, ਮੇਘਨਾਥ ਜੀ, ਉਹ ਰਾਵਣ ਜੀ।
ਇਹ ਹੈ ਕੀ, ਚੱਲਦੇ ਕਿਸ ਤਰ੍ਹਾਂ ਇਹ?
ਇਹ ਵੇਖੋ ਭਾਜੀ, ਇਹ ਬੰਬ ਨੇ, ਇਹ ਵੇਖੋ ਜੀ।
ਅੱਛਾ ਜੀ।
ਹਾਂਜੀ, ਆਹ ਵੇਖੋ ਜੀ।
ਇਹ ਜਿਹਨੂੰ ਕਹਿ ਦਿੰਦੇ ਹੋ ਸੇਬਾ ਬੰਬ ਵਾਲੇ ਹੋਏ ਹੋ ਬੰਬ?
ਹਾਂਜੀ ਭਾਈ, ਸੂਤਲੀ ਬੰਬ ਜਿਹਨੂੰ ਕਹਿ ਰਹੇ ਨੇ। ਆ ਤਿੰਨਾਂ ਦੇ ਸਾਈਜ਼ ਵੱਖਰੇ ਵੱਖਰੇ ਨੇ ਜੀ, ਤਾਂ ਹੀ ਨਾਮ ਪਾਇਆ ਰਾਵਣ, ਮੇਘਨਾਥ, ਕੁੰਭਕਰਨ।
ਅੱਛਾ।
ਹਾਂਜੀ ਭਾਜੀ।
ਠੀਕ ਹੈ।
ਹਾਂਜੀ।
ਤੇ ਇਹ ਕਿੰਨੇ ਕੁ ਪਸੰਦ ਫਿਰ ਕਰਦੇ ਬੱਚੇ ਜੀ ਜਦੋਂ ਤੁਸੀਂ ਇੱਥੇ ਪਹੁੰਚਦੇ?
ਭਾਜੀ ਬਹੁਤ ਪਸੰਦ ਕਰ ਰਹੇ ਜੀ, ਇਸ ਸਮੇਂ ਪੂਰਾ ਵਿਕਣ ਡਿਆ, ਕੋਈ ਚੱਕਰ ਨਹੀਂ ਐਸਾ, ਪੂਰੇ ਚੱਲ ਰਹੇ ਜੀ।
ਤੇ ਸਾਰੇ ਇਹ ਗਰੀਨ ਪਟਾਕੇ ਹੀ ਸਾਰੇ?
ਸਾਰੇ ਗਰੀਨ ਭਾਜੀ, ਸਾਰੇ ਗਰੀਨ ਜੀ। ਤੇ ਆਹ ਬਕਾਇਦਾ ਮੋਹਰ ਲੱਗੀ ਹੈ ਗ੍ਰੀਨ ਫਾਇਰਵਰਕਸ ਦੀ। ਆਹ ਵੇਖੋ ਜੀ, ਪੂਰੇ ਗਰੀਨ ਨੇ।
ਤੇ ਅੱਜ ਮਾਰਕੀਟ ਸਜੀ ਹੋਈ ਸਵੇਰ ਦੀ, ਤੇ ਗਾਹਕ ਕਸਟਮਰ ਕਿਸ ਤਰ੍ਹਾਂ ਦਾ ਆ ਰਿਹਾ?
ਗਾਹਕ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ, ਗਾਹਕ ਬਹੁਤ ਵਧੀਆ ਚੱਲ ਰਿਹਾ ਆਪਣੇ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਹੁਤ ਸਾਰੇ ਜਿਹੜੇ ਪਟਾਕੇ ਨੇ, ਕ੍ਰੈਕਰਸ ਨੇ, ਉਹ ਡਿਸਪਲੇ ਕੀਤੇ ਗਏ ਨੇ। ਆਹ ਡਾਇਨਾਸੌਰ ਕਹਿੰਦੇ ਲੱਭ ਕੇ ਲਿਆਂਦਾ ਜੀ, ਭਾਵੇਂ ਡਾਇਨਾਸੌਰ ਦਾ ਬੱਚਾ ਹੀ ਲੱਗਦਾ ਹਨਾ, ਲੈ ਆਂਦੇ ਲੱਭ ਕੇ ਇਹਨਾਂ ਨੇ ਡਾਇਨਾਸੌਰ। ਧਰਤੀ ਤੋਂ ਭਾਵੇਂ ਲੁਪਤ ਹੋ ਗਏ, ਪਰ ਇਹਨਾਂ ਨੇ ਡਾਇਨਾਸੌਰ ਲੱਭ ਲੈਂਦੇ। ਤਾਂ ਆਹ ਡਰੋਨ, ਬਿਲਕੁਲ, ਤਾਂ ਬਹੁਤ ਸਾਰੇ ਇੱਥੇ ਡਿਸਪਲੇ ਕੀਤੇ ਗਏ ਨੇ। ਇਹ ਅਨਾਰ, ਫੁੱਲਝੜੀਆਂ, ਹੋਰ ਬਹੁਤ ਸਾਰਾ ਇੱਥੇ ਪਟਾਕਾ ਜਿਹੜਾ ਕਿ ਉਹ ਡਿਸਪਲੇ ਕੀਤਾ ਗਿਆ। ਭਾਜੀ, ਕਿੰਨੀ ਕੁ ਰੌਣਕ ਹਰ ਸਾਲ ਰਹਿੰਦੀ ਹੈ ਔਰ ਐਤਕੀ ਵੀ ਦੇਖ ਰਹੇ ਹਾਂ ਹੁਣ ਪਟਾਕੇ ਸੱਜ ਚੁੱਕੇ ਨੇ ਤੇ ਅੱਗੋਂ ਸ਼ਨੀਵਾਰ ਐਤਵਾਰ ਆ ਗਿਆ ਤੇ ਰੌਣਕਾਂ ਫਿਰ ਅੱਗੋਂ ਲੱਗਣਗੀਆਂ ਇੱਥੇ?
ਮਤਲਬ ਕਿ ਹਾਲੇ ਤਾਂ ਮਤਲਬ ਰਸ਼ ਤੇ ਘੱਟ ਹੀ ਹੈਗਾ।
ਜੀ।
ਜਦੋਂ ਸੈਚਰਡੇ ਸੰਡੇ ਨੂੰ ਜਦੋਂ ਸਕੂਲਾਂ 'ਚ ਛੁੱਟੀਆਂ ਪੈ ਜਾਣੀਆਂ, ਫਿਰ ਰਸ਼ ਵੇਖਣ ਨੂੰ ਮਿਲੇਗਾ। ਫਿਰ ਵੀ ਵਧੀਆ ਰਿਸਪੌਂਸ ਚੰਗਾ ਹੀ ਹੈ।
ਬੱਚੇ ਫਿਰ ਜਦੋਂ ਆਉਂਦੇ ਨੇ ਜਿੱਦ ਤੇ ਫਿਰ ਕਰਦੇ, ਮਾਪਿਆਂ ਦੀ ਜੇਬ ਤੇ ਢਿੱਲੀ ਕਰਾਉਂਦੇ ਹੋਣੇ ਨਾ?
ਸਰ ਵੇਖੋ, ਹੁਣ ਜਿਹੜਾ ਬੱਚਾ ਆਪਣੇ ਮਾਂ ਪਿਓ ਨਾਲ ਜਾਂਦਾ, ਭਾਵੇਂ ਉਹਦੇ ਕਿਸੇ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ, ਪਟਾਕੇ ਤੇ ਹਰ ਇੱਕ ਨੇ ਲੈ ਕੇ ਦੇਣੇ ਹੀ ਦੇਣੇ। ਤਿਉਹਾਰ ਆਉਂਦਾ ਸਾਲ ਬਾਅਦ ਬੱਚਿਆਂ ਦਾ, ਤੇ ਬੱਚਿਆਂ ਨੇ ਇਹ ਨਾ ਮਨਾਇਆ ਤੇ ਫਿਰ।
ਮਹਿੰਗਾਈ ਦਾ ਕਿੰਨਾ ਕੁ ਅਸਰ ਹੁੰਦਾ?
ਬਹੁਤ ਜ਼ਿਆਦਾ ਅਸਰ ਹੈ ਸਰ, ਮਹਿੰਗਾਈ ਦਾ ਵੀ, ਕੁਛ ਪਾਣੀ ਦੀ ਮਾਰ ਵੀ ਪਈ ਹੈ। ਜਿਹੜਾ ਹੜ੍ਹ ਆਏ ਆ ਉਹਦੇ ਕਰਕੇ ਵੀ ਰਸ਼, ਮਤਲਬ ਕਿ ਜਿਹੜਾ ਪਿੰਡਾਂ ਲੋਕ ਚੋਂ ਗਾਹਕ ਜਿਹੜਾ ਉਹ ਨਹੀਂ ਹੈਗਾ, ਸ਼ਹਿਰੀ ਹੈ ਜਿਹੜਾ ਗਾਹਕ ਜਿਹੜਾ ਚੱਲਿਆ।
ਪਰ ਹਰ ਸਾਲ ਦੇਖਦੇ ਬਈ ਉਹ ਨਵੀਂ ਰੇਂਜ ਜਿਹੜੀ ਹੈ ਪਟਾਕਿਆਂ ਦੀ ਮਾਰਕੀਟ ਵਿੱਚ ਡਿਸਪਲੇ ਤੁਸੀਂ ਕਰਦੇ ਕਰਦੇ ਹੋ, ਤੇ ਕਿੰਨੇ ਕੁ ਬੱਚੇ ਆਕਰਸ਼ਿਤ ਹੁੰਦੇ ਆ ਇਹਨਾਂ ਪਟਾਕਿਆਂ ਵੱਲ ਜੀ?
ਸਰ ਦਿਨੋਂ ਦਿਨ ਮਤਲਬ ਕਿ ਨਾ ਜਿਹੋ ਜਿਹਾ ਮਤਲਬ ਕਿ ਬੱਚੇ ਵਧੀਆ ਯੁੱਗ ਆ ਗਿਆ ਨਾ, ਉਦੋਂ ਤੋਂ ਵਧੀਆ ਤੋਂ ਵਧੀਆ ਹੀ ਜਿਹੜੀ ਮਤਲਬ ਕਿ ਪਟਾਕੇ ਦਿਨੋਂ ਦਿਨ ਆ ਰਹੇ ਮਾਰਕੀਟ ਦੇ ਵਿੱਚ। ਤੇ ਉਹਨਾਂ ਹੀ ਬੱਚਿਆਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇਹ ਮਾਰਕੀਟ ਦੇ ਵਿੱਚ ਇਹ ਪਟਾਕੇ ਆਏ ਹੋਏ ਆ, ਤੇ ਉਹ ਹੀ ਆ ਕੇ ਮੰਗਦੇ ਬੱਚੇ। ਫਿਰ ਉਹ ਹਰ ਤਰ੍ਹਾਂ ਦਾ ਪਟਾਕਾ ਸਾਨੂੰ ਰੱਖਣਾ ਪੈਂਦਾ। ਪਰ ਫਿਰ ਇਹ ਹੈਗਾ ਕਿ ਅਸੀਂ ਗਰੀਨ ਕਰੈਕਰ ਹੀ ਵੇਚਦੇ ਹਾਂ।
ਗਰੀਨ ਕ੍ਰੈਕਰ ਦਾ ਕੀ ਫਾਇਦਾ ਜੀ?
ਹਾਂਜੀ, ਪਰ ਇਹੋ ਹੀ ਹੈ ਜਿਹੜਾ ਨੋਨ ਪੋਲੂਸ਼ਨ ਹੁੰਦਾ, ਜ਼ਿਆਦਾ ਪੋਲੂਸ਼ਨ ਨਹੀਂ ਹੁੰਦਾ, ਕੁਛ ਮਤਲਬ ਬੱਚਿਆਂ ਦੇ ਹੱਥ ਵਿੱਚ ਨਹੀਂ ਫਟਦਾ ਹੈਗਾ।
ਉਹ ਰਿਸਪੌਂਸ ਚੰਗਾ ਹੈ ਗਰੀਨ ਕਰੈਕਰ ਦਾ।
ਬਿਲਕੁਲ, ਗਰੀਨ ਕਰੈਕਰਸ ਜਿਹੜੇ ਨੇ ਉਹ ਐਤਕੀ ਮਾਰਕੀਟ ਵਿੱਚ ਵਿਕ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ ਜਿਹੜਾ ਪਟਾਖਾ ਹੈ, ਹਰ ਤਰ੍ਹਾਂ ਦਾ ਕਰੈਕਰ ਹੈ ਜਿਹੜਾ ਕਿ ਇੱਥੇ ਡਿਸਪਲੇ ਕੀਤਾ ਗਿਆ ਹੈ। ਫੁੱਲਝੜੀਆਂ ਨੇ, ਅਨਾਰ ਨੇ, ਅਨਾਰ ਬੰਬ ਨੇ, ਆਲੂ ਬੰਬ ਨੇ, ਹੋਰ ਬਹੁਤ ਸਾਰੇ ਸ਼ਾਰਟਸ ਨੇ ਜਿਹੜੇ ਕਿ ਇੱਥੇ ਡਿਸਪਲੇ ਕੀਤੇ ਗਏ ਨੇ। ਹੁਣ ਤਾਂ ਉਡੀਕ ਹੈ ਦੀਵਾਲੀ ਦੀ, ਕਿਉਂਕਿ ਦੀਵਾਲੀ ਨੂੰ ਬਹੁਤ ਜ਼ਿਆਦਾ ਰਸ਼ ਹੋਣ ਵਾਲਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਰਸ਼ ਜਿਹੜਾ ਕਿ ਉਹ ਵੇਖਣ ਨੂੰ ਮਿਲੇਗਾ। ਜਦੋਂ ਦੀਵਾਲੀ ਬਿਲਕੁਲ ਕੋਲ ਆਉਂਦੀ ਹੈ ਤਾਂ ਰਸ਼ ਜਾਂ ਵੱਧ ਜਾਂਦਾ। ਜੀ ਸਰ, ਕਿੰਨੇ ਸਾਲ ਹੋ ਗਏ ਲਗਾਤਾਰ ਤੁਸੀਂ ਇੱਥੇ ਹਰ ਸਾਲ ਜਿਹੜਾ ਕਿ ਪਟਾਕੇ ਦੀ ਮਾਰਕੀਟ ਵਿੱਚ ਤੁਸੀਂ ਆਪਣਾ ਕਰੈਕਰਸ ਜਿਹੜੇ ਨੇ ਡਿਸਪਲੇ ਕਰਦੇ ਹੋ ਜੀ?
ਮੈਨੂੰ ਲਗਭਗ 2012 ਤੋਂ ਅਸੀਂ ਇਸ ਕੰਮ ਦੇ ਵਿੱਚ ਹਾਂ ਅਤੇ ਅਸੀਂ ਲਗਾਤਾਰ ਹਰ ਸਾਲ ਜਦੋਂ ਮਾਰਕੀਟ ਲੱਗਦੀ ਹੈ, ਉਦੋਂ ਅਸੀਂ ਇੱਥੇ ਕੰਮ ਵਾਸਤੇ ਆਉਂਦੇ ਹਾਂ।
ਤੇ ਹਰ ਸਾਲ ਫਿਰ ਡਿਮਾਂਡ ਵੀ ਹੋਰ ਹੋ ਰਹੀ ਹੈ ਬੱਚਿਆਂ ਦੀ ਵੀ ਜਾਂ ਗੌਰਮੈਂਟ ਦੇ ਵੀ ਜਿਹੜੇ ਕਿ ਉਹ ਵੀ ਹੁਣ ਗਰੀਨ ਕਰੈਕਰਸ ਦੇ ਵੇਚਣ ਦੀ ਇਜਾਜ਼ਤ ਦਿੱਤੀ ਹੈ ਜੀ?
ਬਿਲਕੁਲ ਜੀ, ਅੱਜ ਕੱਲ੍ਹ ਜਿਹੜਾ ਨੀਰੀ ਵੱਲੋਂ ਰੂਲ ਹੈ ਉਹ ਗਰੀਨ ਕਰੈਕਰਸ ਦਾ ਹੈ ਔਰ ਸਾਡੇ ਕੋਲ ਹਰ ਪਟਾਕਾ ਉਹਦੇ ਉੱਤੇ ਮਾਰਕ ਜਿਹੜਾ ਉਹ ਗਰੀਨ ਕਰੈਕਰ ਦਾ ਹੀ ਹੈ। ਅਸੀਂ ਬਿਲਕੁਲ ਰੂਲ ਐਂਡ ਰੈਗੂਲੇਸ਼ਨ ਦੇ ਅੰਡਰ ਹੀ ਸਾਰਾ ਕੰਮ ਕਰ ਰਹੇ ਹਾਂ, ਜੈਸੇ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਆਦੇਸ਼ ਨੇ।
ਅੱਛਾ, ਸੇਫਟੀ ਨੂੰ ਵੀ ਧਿਆਨ 'ਚ ਪੂਰਾ ਰੱਖਿਆ ਗਿਆ ਜੀ, ਕਿਉਂਕਿ ਕਰੈਕਰਸ ਦਾ ਕੰਮ ਚੱਲਦਾ ਹੈ।
ਬਿਲਕੁਲ ਜੀ, ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਆਪਣੀ ਪਰਸਨਲ ਸਿਕਿਉਰਿਟੀ, ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਪੁਲਿਸ ਦਾ ਅਰੇਂਜ ਹੈ ਹੀ ਹੈ, ਉਸ ਤੋਂ ਇਲਾਵਾ ਵੀ ਅਸੀਂ ਦਿਨ ਵੇਲੇ ਔਰ ਰਾਤ ਵੇਲੇ ਪਰਸਨਲ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਕੈਮਰਾਜ਼ ਤੁਸੀਂ ਦੇਖ ਸਕਦੇ ਹੋ ਲੱਗੇ ਹੈ ਇੱਥੇ ਮਾਰਕੀਟ ਦੇ ਵਿੱਚ। ਅਸੀਂ ਸਾਰਿਆਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਦੋ ਦੋ ਕੈਮਰੇ ਜਿਹੜੇ ਹੈ ਉਹ ਫਿਕਸ ਕਰਵਾਏ ਨੇ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਚਾਹੀ ਜਿਹੜੀ ਕੋਈ ਘਟਨਾ ਇੱਥੇ ਨਾ ਵਾਪਰੇ, ਜਿਹਦੇ ਨਾਲ ਤਿਉਹਾਰ ਦੇ ਵਿੱਚ ਵਿਘਨ ਆਵੇ।
ਕਸਟਮਰ ਸ਼ੁਰੂ ਹੋ ਚੁੱਕਾ ਹੈ ਨਾ, ਸ਼ਾਮ ਹੋ ਗਈ ਹੈ ਤੇ ਕਸਟਮਰ ਸ਼ੁਰੂ ਹੋ ਚੁੱਕਾ, ਅੱਜ ਪਹਿਲਾ ਦਿਨ ਹੈ, ਤੇ ਕੀ ਕਹੋਗੇ ਜਿਹੜੇ ਲੋਕਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਾ ਵੀ ਨਿਊ ਅੰਮ੍ਰਿਤਸਰ ਵਿੱਚ ਪਟਾਕੇ ਦੀ ਮਾਰਕੀਟ ਜਿਹੜੀ ਸੱਜ ਚੁੱਕੀ ਹੈ?
ਦੇਖੋ ਜੀ, ਅੰਮ੍ਰਿਤਸਰ ਗੁਰੂ ਦੀ ਨਗਰੀ ਸ਼੍ਰੀ ਗੁਰੂ ਰਾਮਦਾਸ ਜੀ ਨੇ ਵਸਾਈ ਹੈ ਔਰ ਸਾਰੇ ਕਹਿੰਦੇ ਵੀ ਹੈ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ। ਤੇ ਇਹ ਸਭ ਵੇਖਦੇ ਹੋਏ ਅੰਮ੍ਰਿਤਸਰ ਦੇ ਵਿੱਚ ਦੀਵਾਲੀ ਦਾ ਕਰੇਜ਼ ਜਿਹੜਾ ਹੈ ਆਪਣੇ ਲੋਕਾਂ 'ਚ ਔਰ ਬੱਚਿਆਂ ਦੇ ਵਿੱਚ ਬਹੁਤ ਹੈ। ਅੱਜ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ ਨੇ, ਸਾਨੂੰ ਉਮੀਦ ਹੈ ਕਿ ਕਸਟਮਰ ਇੱਥੇ ਵੱਧ ਚੜ੍ਹ ਕੇ ਆਉਣਗੇ ਔਰ ਕਾਫੀ ਖਰੀਦੋ ਫਰੋਖਤ ਕਰਨਗੇ।
ਜੀ, ਮੈਂ ਦੇਖ ਰਿਹਾ 240 ਸ਼ਾਰਟਸ, ਏਡੇ ਏਡੇ ਵੱਡੇ ਕਰੈਕਰਸ ਜਿਹੜੇ ਨੇ ਇਹ ਵਿਕਦੇ ਨੇ, ਫਿਰ ਕਿੰਨੀ ਕਿੰਨੀ ਮੁੱਲ ਕੀਮਤ ਕਿੰਨੀ ਕੁ ਹੋਣੀ ਹੈ ਜੀ?
ਸਰ, ਇਹਦੀ ਰੇਟ ਜਿਹੜਾ ਉਹ 3000 ਤੋਂ ਲੈ ਕੇ 3500 ਤੱਕ ਹੈ 240 ਕਰੈਕਰ ਦਾ ਜਿਹੜਾ, ਅਲੱਗ-ਅਲੱਗ ਕੰਪਨੀਆਂ ਦੇ ਜਿਸ ਤਰ੍ਹਾਂ ਮਾਲ ਲੈਂਦਾ ਹੈ। ਹਰ ਜਿਹੜਾ ਹੈ ਉਹ ਸਟੇਟਸ ਦਾ, ਹਰ ਅਲੱਗ-ਅਲੱਗ ਕੰਪਨੀਆਂ ਦਾ ਜਿਹੜਾ ਸਾਡੇ ਕੋਲ ਮਾਲ ਆਉਂਦਾ। ਸ਼ਾਰਟ ਸਾਡੇ ਕੋਲ 12 ਸ਼ਾਰਟ ਤੋਂ ਲੈ ਕੇ ਤੇ 1000 ਸ਼ਾਰਟ ਤੱਕ ਵੀ ਅਸੀਂ ਉਹਦਾ ਸੇਲ ਕਰਦੇ ਹਾਂ।
1000 ਸ਼ਾਰਟ ਤੱਕ ਹੈਗੇ ਨੇ, ਲੋਕੀ ਪੈਸੇ ਖਰਚਦੇ ਨੇ?
ਬਿਲਕੁਲ ਜੀ ਬਿਲਕੁਲ, ਜਿਨ੍ਹਾਂ ਨੂੰ ਸ਼ੌਂਕ ਹੈ ਪਟਾਕੇ ਚਲਾਉਣ ਦਾ, ਔਰ ਬਿਲਕੁਲ ਤੁਸੀਂ ਦੇਖ ਰਹੇ ਹੋ ਛੋਟੇ ਬੱਚੇ ਤੋਂ ਲੈ ਕੇ ਤੇ ਸਾਡੇ ਕੋਲ 65 ਸਾਲ ਦੀ ਉਮਰ ਤੱਕ ਵੀ ਲੋਕ, 70 ਸਾਲ ਦੀ ਉਮਰ ਤੱਕ ਵੀ ਲੋਕ ਜਿਹੜੇ ਆ ਪਟਾਕੇ ਖਰੀਦਣ ਵਾਸਤੇ ਆਉਂਦੇ ਨੇ।
ਬੱਚਿਆਂ ਵਾਸਤੇ ਸ਼ਾਇਦ ਦੀਵਾਲੀ ਪਟਾਕਿਆਂ ਦੀ ਹੀ ਦੀਵਾਲੀ ਹੈ ਨਾ, ਬਟ ਬੱਚੇ ਉਡੀਕ ਬੜੀ ਬੇਸਬਰੀ ਨਾਲ ਰਹਿੰਦੀ ਉਹਨਾਂ ਨੂੰ ਵੀ ਦੀਵਾਲੀ ਆ ਗਈ ਤੇ ਪਟਾਕੇ ਚਲਾਵਾਂਗੇ, ਸ਼ਾਇਦ ਉਹਨਾਂ ਵਾਸਤੇ ਤੇ ਪਟਾਕੇ ਹੀ ਹੈ ਵੀ ਪਟਾਕੇ ਲੈਣੇ ਹੈ।
ਬਿਲਕੁਲ ਜੀ ਬਿਲਕੁਲ, ਇਸ ਵਾਰ ਸਾਡੇ ਕੋਲ ਸ਼ਿਵਾਕਾਸ਼ੀ ਤੋਂ ਬਹੁਤ ਨਵੀਆਂ ਆਈਟਮਾਂ ਜਿਹੜੀਆਂ ਪਟਾਕੇ ਦੀਆਂ ਅਸੀਂ ਇੱਥੇ ਇਸ ਵਾਰ ਇੰਟਰੋਡਿਊਸ ਕਰਵਾ ਰਹੇ ਹਾਂ ਲੋਕਾਂ ਨਾਲ। ਇਸ ਤਰ੍ਹਾਂ ਹੈਲੀਕਾਪਟਰ ਹੈ, ਉਹ ਉੱਡਦਾ ਹੈ, ਸਪਿਨਰ ਹੈ, ਉਹ ਲਾਟੂ ਅੱਗ ਨਾਲ ਚੱਲਦਾ ਹੈ, ਬਹੁਤ ਅੱਛਾ ਹੈਂਡ ਸ਼ਾਟ ਹੈ, ਹੱਥ ਦੇ ਵਿੱਚ ਹੀ 288 ਤੁਸੀਂ ਫੜ ਕੇ ਚਲਾ ਸਕਦੇ ਹੋ। ਸੇਫ ਹੈਂਡਡ ਜਿਹੜੇ ਆ ਉਹ ਪਟਾਕੇ ਹੈ, ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਉਹਦੇ ਵਿੱਚ ਘਟਨਾ ਨਹੀਂ ਹੋ ਸਕਦੀ।
ਬੱਚੇ ਜ਼ਿਆਦਾ ਐਡਵਾਂਸ ਨੇ ਸਾਡੇ ਨਾਲੋਂ, ਤੇ ਫਿਰ ਉਹਨਾਂ ਦੀ ਚੁਆਇਸ ਨੂੰ ਲੈ ਕੇ ਕਿਸ ਤਰ੍ਹਾਂ ਫਿਰ ਤੁਸੀਂ ਤਿਆਰੀ ਕਰਦੇ ਹੋ?
ਬਿਲਕੁਲ ਜੀ, ਸਾਡੇ ਕੋਲ ਕਸਟਮਰ ਆਉਂਦਾ ਹੈ ਔਰ ਸਾਨੂੰ ਇਹਨਾਂ ਬੱਚਿਆਂ ਨੇ ਕੰਮ ਕਰਨਾ ਸਿਖਾਇਆ। ਇਹ YouTube ਤੋਂ ਸਰਚ ਕਰਕੇ, ਸੋਸ਼ਲ ਮੀਡੀਆ ਤੋਂ ਸਰਚ ਕਰਕੇ ਉਹ ਸਾਨੂੰ ਜਾਣਕਾਰੀ ਦਿੰਦੇ ਆ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ। ਸੋ ਅਸੀਂ ਉਹਨਾਂ ਦੀ ਡਿਮਾਂਡ ਹਰ ਸਾਲ ਪੂਰੀ ਕਰਦੇ ਹਾਂ। ਜਿਹੜੀ ਵੈਰਾਈਟੀ ਨਹੀਂ ਹੁੰਦੀ, ਅਸੀਂ ਖਰੀਦ ਕੇ ਲਿਆਉਂਦੇ ਹਾਂ ਔਰ ਉਹਨਾਂ ਨੂੰ ਦਿੰਦੇ ਹਾਂ।
ਬਿਲਕੁਲ, ਦੀਵਾਲੀ ਦੀ ਬਹੁਤ ਜ਼ਿਆਦਾ ਬੇਸਬਰੀ ਨਾਲ ਉਡੀਕ ਰਹਿੰਦੀ ਹੈ, ਲੋਕਾਂ ਨੂੰ ਵੀ ਰਹਿੰਦੀ ਹੈ, ਬੱਚਿਆਂ ਨੂੰ ਖਾਸ ਕਰਕੇ ਰਹਿੰਦੀ, ਕਿਉਂਕਿ ਬੱਚਿਆਂ ਵਾਸਤੇ ਦੀਵਾਲੀ ਦਾ ਤਿਉਹਾਰ ਜਿਹੜਾ ਕਿ ਉਹ ਪਟਾਕਿਆਂ ਦਾ ਤਿਉਹਾਰ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇੱਥੇ ਜਿਹੜੇ ਨੇ ਉਹ ਸ਼ਾਰਟਸ ਨੇ ਡਿਸਪਲੇ ਕੀਤੇ ਗਏ ਨੇ। ਬਹੁਤ ਬਹੁਤ ਮਹਿੰਗੇ ਸ਼ਾਰਟਸ ਨੇ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ ਆਪਣੀ ਟੈਲੀਵਿਜ਼ਨ ਸਕਰੀਨ ਤੇ ਨੇ। ਪਰ ਕਹਿੰਦੇ ਜਦੋਂ ਤਿਉਹਾਰ ਮਨਾਉਣੇ ਹੋਣ ਤਾਂ, ਸ਼ੌਂਕ ਪੂਰੇ ਕਰਨੇ ਹੋਣ ਤਾਂ ਮਹਿੰਗਾਈ ਜ਼ਿਆਦਾ ਮਾਇਨੇ ਨਹੀਂ ਰੱਖਦੀ। ਭਾਵੇਂ ਮਹਿੰਗਾਈ ਸਾਲ ਦਰ ਸਾਲ ਵੱਧ ਰਹੀ ਹੈ, ਪਰ ਹਰ ਸਾਲ ਵਾਂਗ ਇਸ ਸਾਲ ਵੀ ਪਟਾਖਾ ਮਾਰਕੀਟ ਜਿਹੜੀ ਕਿ ਉਹ ਸੱਜ ਕੇ ਇੱਥੇ ਤਿਆਰ ਹੈ। ਅੱਜ ਪਹਿਲਾ ਦਿਨ ਹੈ ਔਰ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗੇਗਾ ਇੱਥੇ ਪਟਾਖਾ ਮਾਰਕੀਟ ਸੱਜ ਚੁੱਕੀ ਹੈ, ਤਾਂ ਲੋਕ ਔਰ ਬੱਚੇ ਨੇ ਜਿਹੜੇ ਕਿ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਣਗੇ ਪਟਾਕਿਆਂ ਦੀ ਖਰੀਦ ਵਾਸਤੇ, ਕਿਉਂਕਿ ਦੀਵਾਲੀ ਜਿਹੜੀ ਕਿ ਉਹ ਅੰਮ੍ਰਿਤਸਰ ਦੀ ਬਹੁਤ ਜ਼ਿਆਦਾ ਮਸ਼ਹੂਰ ਹੈ ਔਰ ਇਹ ਦੀਵਾਲੀ ਜਿਹੜੀ ਕਿ ਉਹ ਵੇਖਣ ਵਾਲੀ ਹੁੰਦੀ ਹੈ ਤੇ ਕਰੋੜਾਂ ਰੁਪਏ ਦੇ ਪਟਾਕੇ ਜਿਹੜੇ ਕਿ ਉਹ ਬੱਚੇ ਨਾਲ ਲੋਕ ਨੇ ਉਹ ਦੀਵਾਲੀ ਤੇ ਚਲਾ ਕੇ ਖੁਸ਼ੀ ਮਨਾਉਂਦੇ ਨੇ, ਕਿਉਂਕਿ ਪ੍ਰਭੂ ਸ਼੍ਰੀ ਰਾਮਚੰਦਰ, ਮਾਤਾ ਸੀਤਾ ਅਤੇ ਭਈਆ ਲਕਸ਼ਮਣ 14 ਸਾਲ ਦੇ ਵਨਵਾਸ ਤੋਂ ਬਾਅਦ ਜਦੋਂ ਅਯੋਧਿਆ ਨਗਰੀ ਪਹੁੰਚੇ ਸੀ, ਤਾਂ ਉਸ ਤੋਂ ਬਾਅਦ ਲੋਕਾਂ ਨੇ ਜਿਹੜੀ ਕਿ ਦੀਵਾਲੀ ਦੀਆਂ ਖੁਸ਼ੀਆਂ ਆਪੋ ਆਪਣੇ ਤਰੀਕੇ ਨਾਲ ਮਨਾਉਣੀਆਂ ਜਿਹੜੀ ਕਿ ਉਹ ਸ਼ੁਰੂ ਕੀਤੀਆਂ। ਔਰ ਇਹਨਾਂ ਵਿੱਚੋਂ ਇੱਕ ਤਰੀਕਾ ਹੈ ਪਟਾਕੇ ਚਲਾ ਕੇ ਲੋਕ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ। ਔਰ ਇੱਥੇ ਜਿਹੜੀ ਕਿ ਪਟਾਕਾ ਮਾਰਕੀਟ ਉਹ ਸੱਜ ਚੁੱਕੀ ਹੈ। ਹੁਣ ਤਾਂ ਸਿਰਫ ਉਡੀਕ ਇਹੀ ਹੈ ਦੀਵਾਲੀ ਦੀ, ਔਰ ਖਰੀਦਦਾਰੀ ਵੀ ਜਿਹੜੀ ਕਿ ਉਹ ਹਰ ਸਾਲ ਵਾਂਗ ਇਸ ਸਾਲ ਵੀ ਜੰਮ ਕੇ ਹੋਣ ਦੀ ਦੁਕਾਨਦਾਰਾਂ ਨੂੰ ਉਮੀਦ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainik savera ਟੀਵੀ, ਅੰਮ੍ਰਿਤਸਰ।